ਨੂੰ ਕਨੇਡਾ ਦੀ ਸੈਰ ਕਰਾ ਰਹੇ ਆ ਤੇ ਅੱਜ ਆਏ ਆ ਅਸੀਂ ਫਾਰਮ 'ਚ। ਕਿਹੜਾ ਫਾਰਮ ਆ ਮਣੀ?
ਇਹ ਹੈਗਾ Canada farm.
Canada farm. ਅੱਛਾ, ਠੀਕ ਹੈ। ਅਸੀਂ ਕਨੇਡਾ ਫਾਰਮ 'ਚ ਆਏ ਆ ਜੀ ਤੇ ਤੁਹਾਨੂੰ ਦਿਖਾਉਂਦੇ ਆ। ਉਹ ਜਨਤਾ ਫਿਰਦੀ ਆ ਇੱਥੇ, ਇੰਡੀਅਨ, ਕੈਨੇਡੀਅਨ, ਅਮਰੀਕਨ, ਯੂਕਰੇਨ, ਸਾਰੀਆਂ ਵੈਰਾਈਟੀਆਂ।
ਹੂੰ ਹੂੰ
ਤੇ ਤੁਹਾਨੂੰ ਦਿਖਾਵਾਂਗੇ ਕਣਕ। ਕਣਕ ਬਹੁਤ ਹੋਈ ਖੜੀ ਆ, ਨੇੜੇ ਜਾ ਕੇ ਦਿਖਾਵਾਂਗੇ। ਆਹ ਦੇਖੋ ਜੀ, ਕਿਆ ਬਾਤ ਹੈ ਕਨੇਡਾ। ਤੇ ਆ ਕੱਦੂ ਪੇਠਾ ਹੈ। ਆਹ ਵੇਖੋ ਜੀ, ਸਬਜ਼ੀ ਲਾ ਰੱਖੀ ਹੈ। ਇੱਧਰ ਹੈਗਾ ਜੀ ਸਟ੍ਰਾਬੇਰੀ, ਆਹ ਸਟ੍ਰਾਬੇਰੀ ਦੇ ਫਲ ਹੈ। ਤੇ ਮਣੀ ਹੋ ਗਈ ਅੱਗੇ।
Hi, how are you guys doing today?
Hi.
So for strawberry picking, you're gonna follow the, you're gonna follow the path all the way down.
Okay.
On the left side of the field in front of the orange pylon, and then there's black currants over here.
Yeah.
The fourth and fifth rows, you can wait over here, and the tractor will take you to the raspberries, okay?
Okay okay, thank you.
Enjoy.
ਆ ਲਓ ਜੀ, ਆ ਕੀ ਤੋੜ ਰਹੇ ਆ ਜੀ?
ਇਹ ਸਟ੍ਰਾਬੇਰੀ।
ਇਹ ਕੀ ਚੀਜ਼ ਹੈ? ਤੂਤੀਆਂ ਜਿਹੀਆਂ ਲੱਗੀਆਂ। ਦੇਖਦੇ ਹੀ ਹੋਣੇ ਆ ਜੀ। ਦੇਖੋ ਕਿੰਨੇ ਲੋਕ ਫਿਰ ਰਹੇ ਆ। ਆ ਦੇਖੋ, ਇਹਨੂੰ ਕਨੇਡਾ ਕਹਿੰਦੇ ਆ ਜੀ। ਮਣੀ ਜੀ, ਕਨੇਡਾ ਕਹਿੰਦੇ ਆ। ਹਾਂਜੀ, ਇਹਨਾਂ ਲੋ ਇਹਨਾਂ ਕਰਕੇ ਲੋਕ ਜਹਾਜ਼ਾਂ ਦੇ ਜਹਾਜ਼ ਭਰ ਭਰ ਆ ਰਹੇ ਆ। ਹੈਂ, ਆ ਦੇਖੋ ਜੀ।
ਇਹ ਤੋੜੀ ਜਾਂਦੇ ਅੰਕਲ, ਉਹ ਤੋੜੀ ਜਾਂਦੇ ਆ ਨਾ, ਉੱਧਰੋਂ ਲਿਆਈਏ।
ਹੈਂ, ਆਪਾਂ ਗਾਹਾਂ ਕਰ ਘੁੰਮ ਘੰਮ ਤਾਂ ਆਈਏ, ਤੋੜ ਲਾਂਗੇ।
ਹਾਂ, ਉਹਨਾਂ ਨੂੰ ਮੁੱਕ ਜਾਣਗੇ, ਆਪਾਂ ਭਰ ਕੇ ਰੱਖਾਂਗੇ ਗਲੇ।
ਤੇ ਹੈਂ,
ਉਹਨਾਂ ਨੂੰ ਸਾਰੀ ਜਨਤਾ ਹੈਗੀ, ਮੁਕਾ ਦੇਣਗੇ, ਥੋੜੀ ਰਹੀ।
ਅੱਛਾ, ਆਈ ਆ ਕੇ।
ਨਹੀਂ,
ਤੇ ਆ ਦੇਖੋ ਜੀ, ਇੱਕ ਦੇਖਣ ਵਾਲੀ ਚੀਜ਼ ਹੈ।
ਕੱਚੀ ਹੈ।
ਵੇਖੋ ਵੀ ਇਹਨਾਂ ਨੇ ਕੁਦਰਤ ਨਾਲ ਛੇੜਛਾੜ ਨਹੀਂ ਕੀਤੀ। ਜਿਵੇਂ ਜ਼ਮੀਨ ਉੱਚੀ ਹੈ, ਉੱਚੀ ਪਈ ਹੈ, ਜਿੱਥੇ ਨੀਵੀਂ ਹੈ, ਨੀਵੀਂ ਪਈ ਹੈ। ਪਾਈਪਲਾਈਨ ਨਾਲ ਪਾਣੀ ਲੱਗਦਾ। ਆਹ ਦੇਖੋ ਜੀ, ਆਹ ਪਾਈਪਲਾਈਨ ਹੈ, ਇਹਦੇ ਨਾਲ ਸਿੰਚਾਈ ਕਰ ਰਹੇ ਆ। ਤੇ ਸਟ੍ਰਾਬੇਰੀ ਦੀ ਸਮੈਲ ਕਿੱਡੀ ਵਧੀਆ ਆਉਂਦੀ ਹੈ, ਹਨਾ? ਆਹ ਵੇਖੋ ਜੀ, ਕਿਆ ਬਾਤ ਹੈ। ਤੇ ਆਹ ਸਟ੍ਰਾਬੇਰੀ ਹੈ ਜੀ। ਤੇ
Watching he's holding himself.
ਆਹ ਦੇਖੋ ਜੀ, ਵੇਖੋ ਜੀ ਕਿੰਨੇ ਲੋਕ ਫਿਰ ਰਹੇ ਆ। ਆਹ ਵੇਖੋ, ਕਨੇਡਾ ਦੀ ਸੈਰ ਕਰਾਈਏ ਜੀ।
Oh, be careful.
ਆਹ ਪਾਈਪਲਾਈਨ ਹੈ। ਆਹ ਕੀ ਅੱਕਾਂ ਵਰਗੇ, ਆਪਣੇ ਇੰਡੀਆ ਦੇ ਅੱਕ ਹੁੰਦੇ ਆ ਜੀ। ਹੂੰ ਆਹ ਵੇਖਿਓ,
ਹਾਂਜੀ ਅੰਕਲ ਥੋੜੀ
ਸਟ੍ਰਾਬੇਰੀ ਦੀ ਸਟ੍ਰਾਬੇਰੀ ਦੀ ਫੋਟੋ ਖਿੱਚ ਲਈਏ। ਆਹ ਦੇਖੋ ਜੀ,
ਅੰਕਲ ਟੇਸਟ ਕਰਕੇ ਦੇ, ਕੱਚੀ ਹੈ ਪਰ ਥੋੜੀ ਜਿਹੀ। ਦੇਖੋ ਟੇਸਟ ਕਰ,
ਇਹ ਮਣੀ ਜੀ ਕਹਿੰਦੇ ਖਾਓ ਜੀ ਇਹਨੂੰ। ਇਹ ਖਾ ਕੇ ਦੇਖਦੇ ਆ, ਬੜੀ ਟੇਸਟੀ ਆ।
ਟੇਸਟੀ ਹੈ ਕਿ ਨਹੀਂ?
ਹੂੰ ਬਹੁਤ ਵਧੀਆ। ਆ ਟੋਕਰੀਆਂ ਲਈ ਫਿਰਦੇ ਸਾਰੇ ਸਾਰੇ ਜਣੇ। ਹੂੰ ਆਹ ਦੇਖੋ ਜੀ, ਆ ਬੱਚੇ ਨੇ ਸਟ੍ਰਾਬੇਰੀ ਤੋੜੀ ਆ। ਨਿੱਕੇ ਨਿੱਕੇ ਬੱਚੇ ਲਈ ਫਿਰਦੇ ਟੋਕਰੀਆਂ।
ਆਪਣੀ ਟੋਕਰੀ ਬਣਾ ਭਰੂ
ਹਾਂ,
ਰੋਪੜ ਇੱਧਰ ਦਾ
ਤੇਰੇ ਵਾਲੀ ਗੱਲ ਆ, ਆਹ ਦੁਨੀਆ ਵਾਲੀ ਆਈ ਫਿਰਦੀ ਹੈ।
ਹੈ। ਇੱਧਰ ਤਾਂ ਜਮੀ ਮਾਲ ਹੀ ਥੋੜਾ ਹੀ ਰਹਿ ਗਿਆ।
ਆ ਥੱਲੇ ਇਹਨਾਂ ਨੇ ਤੂੜੀ ਜੀ ਵਿਛਾਈ ਆ ਆਪਦੇ ਨੂੰ।
ਹਾਂਜੀ ਹਾਂ, ਆਹ ਸੀ ਬੂਟੇ ਨੂੰ ਵਾਹਵਾ ਲੱਗਿਆ ਹੋਇਆ।
ਹਾਂ ਹਾਂ, ਭਰ ਦਿਆਂਗੇ ਯਾਰ, ਮੈਂ ਤਾਂ ਫਿਰ ਵੀ ਪੰਜਾਬੀ ਆ। ਹੈਂ? ਇਹਨਾਂ ਲੋਕਾਂ ਨੂੰ ਕੀ ਲਈ ਬੈਠੇ ਆ ਹੈਂ
ਸਹੀ ਗੱਲ।
ਕਿ ਨਹੀਂ?
ਆਪਾਂ ਤਾਂ ਬੱਲਾਂ ਤੋੜਦੇ ਲੋਕਾਂ ਨੇ ਰਹੇ। ਕਈ ਨਾ ਪੈਰ ਧਰ ਕੇ ਵੀ ਖਰਾਬ ਕਰ।
ਹੂੰ ਚੱਲ ਭਰ ਦਿਆਂਗੇ, ਭਰ ਦਿਆਂਗੇ। ਗਲਤ ਕਰ ਦਿੰਦੇ, ਪੈਰ ਧਰ ਧਰ ਵੀ ਜ਼ਿਆਦਾ ਪੋਲੇ ਜਿਹੇ ਕਰ ਰੱਖਿਆ।
ਹਾਂਜੀ ਹਾਂਜੀ।
ਉਹ ਛਤਰੀ ਕੋ ਲਈ ਫਿਰਦੀ ਸੀ, ਐਡੀ ਤਾਂ ਧੁੱਪ ਹੈ ਨੀ ਗੀ।
ਗੋਰੀਆਂ ਆਈ ਆ।
ਹੈਂ?
ਰੰਗ ਕਾਲਾ ਹੁੰਦਾ ਨਾ ਗੋਰੀਆਂ ਦਾ।
ਅੱਛਾ।
ਧੁੱਪ ਇਹਨਾਂ ਨੂੰ ਆਪ
ਆਪਣੇ ਵਰਗੇ ਦਾ ਕੀ ਹੁੰਦਾ, ਰੜੇ ਦਾ ਰੜੇ ਰੰਗ ਪਏ ਆ।
ਇਹਨਾਂ ਨੂੰ।
ਆਪਣੇ ਵਰਗੇ ਨੂੰ ਐਂ ਹੁੰਦਾ ਕਿਤੇ ਬਾਹਲਾ ਚਿੱਟਾ ਨਾ ਹੋ ਜਾਵੇ, ਭਾਵੇਂ ਪਿੰਡ ਝੇਡਾ ਕਰਨਗੇ। ਹੈਂ? ਹਨਾ?